ਧੰਨਵਾਦ ਕਰਦਾ, ਸਾਰੀ ਸੰਗਤ ਦਾ ਧੰਨਵਾਦ। ਜੇ ਕਿਸੇ ਦਾ ਨਾਮ ਵੀ ਬੋਲਣ ਤੋਂ ਹੋ ਸਕਦਾ ਰਹਿ ਗਿਆ ਹੋਵੇ, ਮੈਂ ਉਹਨਾਂ ਤੋਂ ਖਿਮਾ ਵੀ ਚਾਹੂੰਗਾ, ਮਾਫੀ ਵੀ ਚਾਹੂੰਗਾ। ਕੋਸ਼ਿਸ਼ ਕੀਤੀ ਹੈ ਹਰ ਇੱਕ ਸੱਜਣ ਦੀ ਹਾਜ਼ਰੀ ਲਵਾਉਣ ਦੇ ਲਈ। ਸ਼ਮਸ਼ੇਰ ਸਿੰਘ ਸ਼ੇਰਾ ਕਹਿੰਦੇ ਚਾਹੁੰਦੇ ਸੀ ਸਰਪੰਚ ਸਾਹਿਬ ਆਪਣੇ ਚਲੇ ਗਏ। ਅੱਛਾ ਠੀਕ।
ਜੁੜੀ ਸਮੁੱਚੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਅੱਜ ਇੱਥੇ ਆਏ ਹੋ। ਮੈਨੂੰ ਪਤਾ ਹੈ ਅੱਜ ਕੱਲ ਸਮਾਗਮਾਂ ਦਾ ਵੀ ਬੜਾ ਜ਼ੋਰ ਹੈ, ਵਿਆਹ ਸ਼ਾਦੀਆਂ ਹੋਰ, ਤੇ ਇਹ ਮੀਟਿੰਗ ਵੀ ਜ਼ਰੂਰੀ ਸੀ ਤੇ ਮੀਟਿੰਗ ਦਾ ਜੋ ਤੁਹਾਨੂੰ ਮਕਸਦ ਹੈ ਉਹ ਵੀ ਸਾਡੇ ਬੁਲਾਰੇ ਸਾਹਿਬਾਨਾਂ ਨੇ ਦੱਸਿਆ ਹੈ ਕਿ ਮੀਟਿੰਗ ਤਾਂ ਦੋ ਚਾਰ ਦਿਨ ਅੱਗੇ ਪਿੱਛੋਂ ਵੀ ਕਰ ਸਕਦੇ ਸੀ, ਪਰ ਕਾਰਨ ਸੀ ਕਿ ਐਸਜੀਪੀਸੀ ਦੀਆਂ ਜਿਹੜੀਆਂ ਵੋਟਾਂ ਨੇ ਉਹਦੇ ਬਣਾਉਣ ਦਾ ਸਮਾਂ ਬਹੁਤ ਥੋੜਾ ਰਹਿ ਗਿਆ। ਆਪਾਂ ਲਹਿਰੇ ਵੀ ਮੀਟਿੰਗ ਕੀਤੀ ਸੀ, ਮੈਨੂੰ ਲੱਗਦਾ ਤਿੰਨ ਤਿੰਨ ਮਹੀਨੇ ਹੋ ਗਏ, ਤਿੰਨ ਜਾਂ ਚਾਰ, ਤੇ ਉਦੋਂ ਵੀ ਇਹੀ ਵਿਚਾਰ ਹੋਈ ਸੀ ਉਹ ਬਣਾਉਣੀ ਹੈ, ਕਿਉਂਕਿ ਸਾਡੀ ਜੋ ਇਹ ਸੰਸਥਾ ਐਸਜੀਪੀਸੀ, ਇਹਦੇ ਵਿੱਚ ਸ਼ਮੂਲੀਅਤ ਹੋਣੀ, ਇਹਦੇ ਵਿੱਚ ਸਾਡਾ ਹਿੱਸਾ ਪੈਣਾ, ਇਹ ਸਭ ਤੋਂ ਜ਼ਰੂਰੀ ਹੈ। ਖਾਸ ਤੌਰ ਤੇ ਜਿਹੜੀ ਅਕਾਲੀ ਦਲ ਦੀ ਸਿਆਸਤ ਹੈ ਉਹਦਾ ਧੁਰਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਆਪਾਂ ਕਿਸੇ ਰੂਪ 'ਚ ਵੀ ਲਾਈਟਲੀ ਨਹੀਂ ਲੈਣਾ। ਆਪਾਂ ਵੱਧ ਤੋਂ ਵੱਧ ਵੋਟਾਂ ਵੀ ਬਣਾਉਣੀਆਂ ਅਤੇ ਉਹ ਵੋਟਾਂ ਪਾਉਣੀਆਂ ਵੀ ਹੈ, ਕਿਉਂਕਿ ਜੇ ਅਸੀਂ ਚੰਗੇ ਬੰਦੇ ਦੀ ਚੋਣ ਕਰਦੇ ਹਾਂ ਤਾਂ ਉਹਦੇ ਨਾਲ ਸਿੱਖੀ ਦੇ ਇਹਦਾ ਕੰਮ ਕੀ ਹੈ ਵੀ ਆਪਣੇ ਧਰਮ ਦਾ ਪ੍ਰਚਾਰ ਦਾ ਕੰਮ ਐਸਜੀਪੀਸੀ ਕੋਲੇ ਹੈ। ਤੇ ਮੈਂ ਮਾਣ ਨਾਲ ਕਹਿ ਸਕਦਾ, ਬੈਣੀਵਾਲ ਸਾਹਿਬ ਬੈਠੇ ਹੈ, ਜਿੰਨਾ ਇਹਨਾਂ ਨੇ ਕੰਮ ਕੀਤਾ, ਹਾਲਾਂਕਿ ਐਸਜੀਪੀਸੀ ਦੇ ਮੈਂਬਰ ਨਹੀਂ ਹੈਗੇ ਹੁਣ, ਇਹ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਨੇ, ਪਰ ਇਹਨਾਂ ਨੇ ਜਿੰਨਾ ਕੰਮ ਕੀਤਾ ਹੈ, ਹਰ ਤਕਰੀਬਨ ਮਹੀਨੇ 'ਚ ਕਿਸੇ ਨਾ ਕਿਸੇ ਪਿੰਡ 'ਚ, ਕਿਸੇ ਇਲਾਕੇ 'ਚ ਜਾਂ ਤਾਂ ਕੋਈ ਸਮਾਗਮ, ਕੋਈ ਕਿਤੇ ਸਿੱਖੀ ਦੇ ਵਾਸਤੇ ਕੋਈ ਦਸਤਾਰ ਸਮਾਗਮ ਕਿਤੇ ਕਰਤਾ, ਕਿਤੇ ਧਰਮ ਪ੍ਰਚਾਰ ਸਮਾਗਮ ਕਰਤਾ, ਕਿਤੇ ਕੋਈ ਹੋਰ ਜਿਹੜਾ ਹੈ, ਸੋ ਇਸ ਤਰੀਕੇ 'ਚ ਜਿਹੜਾ ਬਹੁਤ ਵਧੀਆ ਕੰਮ ਵੀ ਹੋਏ ਨੇ। ਸੋ ਇਹੀ ਕੰਮ ਜਾਰੀ ਰਹਿਣ ਤੇ ਆਪਣੇ ਜਿਹੜੀ ਆ ਸਿੱਖੀ ਦਾ ਪ੍ਰਚਾਰ, ਸਿੱਖੀ ਦੇ ਨਾਲ ਨੌਜਵਾਨ ਜੁੜੇ ਰਹਿਣ, ਇਹ ਵੀ ਅੱਜ ਬਹੁਤ ਵੱਡੀ ਲੋੜ ਹੈ। ਆਪਾਂ ਅੱਜ ਗੱਲ ਕਰਦੇ ਹਾਂ ਜੀ, ਦੇਖੋ ਕੇਸਾਧਾਰੀ ਨਹੀਂ ਰਹਿ ਗਏ। ਜੇ ਆਪਾਂ ਪ੍ਰਚਾਰ ਹੀ ਨਹੀਂ ਹੋਊਗਾ, ਕੇਸਾਧਾਰੀ ਕਿੱਥੋਂ ਹੋਣਗੇ? ਮੈਂ ਕਹਿਣਾ ਕੇਸਾਧਾਰੀ ਛੱਡੋ, ਦਸਤਾਰਾਂ ਲਈ ਥੋੜੇ ਰਹਿ ਗਏ। ਸੋ ਇਹ ਜਿਹੜੀ ਹੈ ਆਪਾਂ ਨੂੰ ਜੇ ਆਪਣੀ ਹੋਂਦ ਹੀ ਜੇ ਆਪਾਂ ਨਾ ਬਚਾ ਸਕੇ, ਫਿਰ ਸਿਆਸਤ ਜਾਂ ਹੋਰ ਚੀਜ਼ਾਂ ਦਾ ਤਾਂ ਕੋਈ ਮਾਇਨੇ ਨਹੀਂ ਰੱਖਦੀਆਂ।
ਗਈ ਹੈ, ਕੀ ਮੁੱਦਾ ਰਿਹਾ ਮੇਨ?
ਦੇਖੋ, ਮੇਨ ਤਾਂ ਮੁੱਦਾ ਸੀ ਐਸਜੀਪੀਸੀ ਦੀਆਂ ਜੋ ਵੋਟਾਂ ਨੇ, ਉਹ ਹਲਕੇ ਦੇ ਵਿੱਚ ਸਿਰਫ ਬਾਰਾਂ ਪੰਦਰਾਂ ਹਜ਼ਾਰ ਵੋਟ ਬਣੀ ਹੈ ਤੇ ਅਸੀਂ ਸਾਰਿਆਂ ਨੂੰ ਅਪੀਲ ਕੀਤੀ ਹੈ ਵੀ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਬਣਾਈ ਜਾਣ ਐਸਜੀਪੀਸੀ ਦੀਆਂ। ਉਨੱਤੀ ਤਰੀਕ ਤੱਕ ਵੋਟਾਂ ਬਣਨੀਆਂ ਤੇ ਉਸ ਸੰਬੰਧੀ ਮੀਟਿੰਗ ਸੀ ਮੇਨ ਤਾਂ। ਬਾਕੀ ਅਸੀਂ ਜੋ ਸਾਡੀ ਪਾਰਟੀ ਦੇ ਇਸ਼ੂਜ਼ ਨੇ, ਇਲਾਕੇ ਦੇ ਮਸਲੇ ਨੇ, ਉਹਨਾਂ ਨੂੰ ਅਸੀਂ ਇੱਥੇ ਸਾਰੇ ਵਰਕਰਾਂ ਨੇ ਬੈਠ ਕੇ ਵਿਚਾਰਿਆ ਤੇ ਆਪਦੀ ਆਪਦੀ ਰਾਏ ਦਿੱਤੀ ਹੈ।
ਤੇ ਸਰ, ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਇੱਕ ਪਹਿਲਾਂ ਐਲਾਨ ਕੀਤਾ ਗਿਆ ਵੀ ਰੁੱਸੇ ਵਰਕਰਾਂ ਨੂੰ ਮਿਲਾਇਆ ਜਾਊਗਾ, ਕੀ ਕਿੱਥੋਂ ਤੱਕ ਪਹੁੰਚੀ ਹੈ ਗੱਲ?
ਨਹੀਂ, ਸਾਡੀ ਮੈਂ ਤੁਹਾਨੂੰ ਪਹਿਲੀ ਗੱਲ ਤੁਹਾਨੂੰ ਦੱਸੀ ਹੈ ਵੀ ਢੀਂਡਸਾ ਸਾਹਿਬ ਨੇ ਕਮੇਟੀ ਬਣਾਈ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਆਗੂ ਸਾਹਿਬਾਨਾਂ ਦੀ। ਉਹ ਕਮੇਟੀ ਇੱਕ ਦੋ ਦਿਨ ਚ ਰਿਪੋਰਟ, ਉਹਨਾਂ ਦੀਆਂ ਸਾਰੀਆਂ ਮੀਟਿੰਗਾਂ ਮੁਕੰਮਲ ਹੋ ਗਈਆਂ ਤੇ ਦੋ ਕੁ ਦਿਨਾਂ ਤੱਕ ਉਹ ਰਿਪੋਰਟ ਆਪਦੀ ਸਬਮਿਟ ਕਰਨੀ, ਉਹਦੇ ਮੁਤਾਬਕ ਫਿਰ ਅਸੀਂ ਕਰਾਂਗੇ।
ਤੇ ਜੇਕਰ ਮੰਨ ਲਓ, ਸਪੋਜ਼ ਕਰ ਲਓ ਸਰ, ਅਕਾਲੀ ਦਲ ਬਾਦਲ ਨਾਲ ਸਮਝੌਤਾ ਹੋਣ ਤੋਂ ਬਾਅਦ ਬੀਜੇਪੀ ਨਾਲ ਫਿਰ ਸ- ਮਤਲਬ ਕਿ ਸਮਝੌਤਾ ਨਹੀਂ ਹੁੰਦਾ ਤਾਂ ਕੀ ਤੁਸੀਂ?
ਦੇਖੋ, ਹਜੇ ਜਿੰਨਾ ਚਿਰ ਰਿਪੋਰਟ ਨਹੀਂ ਆਉਂਦੀ ਮੈਂ ਕੀ ਟਿੱਪਣੀ ਕਰ ਸਕਦਾ? ਆਪਾਂ ਤਾਂ ਪਹਿਲਾਂ ਹੀ ਉਹ ਉਹ ਨਹੀਂ ਨਾ ਕਰ ਸਕਦੇ ਕੁਝ ਵੀ। ਰਿਪੋਰਟ ਤਾਂ ਕੀ ਪਤਾ ਮੈਨੂੰ, ਮੇਰੀ ਉਹਨਾਂ ਨਾਲ ਕੋਈ, ਚੇਅਰਮੈਨ ਸਾਹਿਬ ਨਾਲ, ਮੈਂ ਤੁਹਾਨੂੰ ਸਹੀ ਦੱਸਦਾ, ਕੋਈ ਇਸ ਬਾਰੇ ਗੱਲ ਨਹੀਂ ਹੋਈ ਵੀ ਰਿਪੋਰਟ ਬਾਰੇ। ਢੀਂਡਸਾ ਸਾਹਿਬ ਦੀ ਕੋਈ ਹੋਈ ਹੋਵੇ ਮੈਨੂੰ ਪਤਾ ਨਹੀਂ, ਪਰ ਮੇਰੇ ਮੇਰੇ ਨਾਲ ਅੱਜ ਤੱਕ ਉਹਨਾਂ ਦੀ ਕੋਈ ਗੱਲ ਨਹੀਂ। ਅਸੀਂ ਤਾਂ ਚਾਹੁੰਦੇ ਹਾਂ ਵੀ ਜੋ ਲੋਕ ਵਰਕਰਾਂ ਦੀ ਭਾਵਨਾ, ਲੀਡਰਾਂ ਦੀ ਭਾਵਨਾ, ਉਹ ਆਪਦੀ ਰਿਪੋਰਟ 'ਚ ਦੱਸਣ।
ਤੇ ਜਿਹੜੀ ਬਾਦਲ ਵੱਲੋਂ ਪੰਜਾਬ ਜਾਓ ਯਾਤਰਾ ਕੱਢੀ ਜਾ ਰਹੀ ਹੈ, ਕਿਵੇਂ ਦੇਖਦੇ ਹੋ ਜੀ ਇਸ ਨੂੰ?
ਉਹ ਹਰ ਪਾਰਟੀ ਆਪਦੀ ਗੱਲ ਕਰਦੀ ਹੈ, ਸਾਰੀਆਂ ਪਾਰਟੀਆਂ ਯਾਤਰਾ ਕੱਢਣੀਆਂ, ਹੁਣ ਇਲੈਕਸ਼ਨ ਦਾ ਸਮਾਂ ਆ ਗਿਆ, ਸਾਰਿਆਂ ਨੇ ਆਪਦੀ ਗੱਲ ਕਰਨੀ ਹੈ। ਉਹ ਆਪਦੀ ਗੱਲ ਕਰਨੀ ਨੇ ਤਾਂ ਲੋਕਾਂ ਨੇ ਦੇਖਣਾ ਵੀ ਕਿਹਨੂੰ ਨਾਲ ਤੁਰਨਾ, ਕਿਹਦੇ ਨਾਲ ਨਹੀਂ ਤੁਰਨਾ।
ਤੇ ਸੈਂਟਰ ਦੀ ਏਜੰਸੀਆਂ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ, ਜਿਵੇਂ ਆਮ ਆਦਮੀ ਪਾਰਟੀ ਮਤਲਬ ਕਿ ਦੀ ਸਰਕਾਰ ਦੇ ਕੰਮ ਕਾਰਾਂ ਬਾਰੇ ਜਾਂ ਕੇਜਰੀਵਾਲ ਦੇ ਉੱਪਰ ਜੋ ਕੋਰਟ ਨੇ ਪੇਸ਼ ਹੋਣ ਵਾਸਤੇ ਕਿਹਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸੀ?
ਦੇਖੋ, ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਕੇਜਰੀਵਾਲ ਸਾਹਿਬ ਨੂੰ ਜੇ ਉਹ ਨਿਰਦੋਸ਼ ਨੇ, ਪੇਸ਼ ਹੋ ਕੇ ਉਹਨੂੰ ਆਪਦੀ ਗੱਲ ਰੱਖਣੀ ਚਾਹੀਦੀ ਹੈ। ਉਹਨਾਂ ਨੂੰ ਆਨੇ ਬਹਾਨੇ ਵਾਲੇ ਜਿਹੜਾ ਹੈ ਪੇਸ਼ ਨਾ ਹੋਣ ਦੇ ਬਹਾਨੇ ਨਹੀਂ ਲੱਭਣੇ ਚਾਹੀਦੇ। ਤੁਸੀਂ ਦੇਖੋ, ਇੱਥੇ ਤਾਂ ਜਿਹੜੀਆਂ ਉਹਨਾਂ ਦੀਆਂ ਏਜੰਸੀਆਂ ਨੇ, ਜਿਹੜੀਆਂ ਆਪ ਸਰਕਾਰ ਦੇ ਥੱਲੇ ਕੰਮ ਕਰਦੀਆਂ, ਉਹ ਤਾਂ ਲੋਕਾਂ ਨੂੰ ਬਿਨਾਂ ਆਪਦੀ ਗੱਲ ਰੱਖਣ ਦਾ ਮੌਕਾ ਦਿੱਤੇ ਅਰੈਸਟ ਕਰਕੇ ਅੰਦਰ ਦੇ ਦਿੰਦੀਆਂ। ਆਪ ਉਹ ਜੇ ਸੈਂਟਰ ਦੀਆਂ ਏਜੰਸੀਆਂ ਬਣਾਉਂਦੇ ਤਾਂ ਆਪ ਪੇਸ਼ ਨਹੀਂ ਹੁੰਦੇ।
ਤੇ ਭਗਵੰਤ ਮਾਨ
ਤੇ ਕੀ ਉਹਨਾਂ ਦਾ ਕੋਈ ਉਹਨਾਂ ਦੇ ਮਨ 'ਚ ਕੋਈ ਚੋਰੀ ਹੋਊਗਾ ਜਿਹੜਾ ਉਹ ਨਹੀਂ ਪੇਸ਼ ਹੋ ਰਹੇ? ਨਹੀਂ ਤਾਂ ਜੇ ਉਹਨਾਂ ਨੇ ਉਹਨਾਂ ਨੂੰ ਅਰੈਸਟ ਹੀ ਕਰਨਾ ਹੁੰਦਾ ਤਾਂ ਹੁਣ ਤੱਕ ਕਰ ਲੈਂਦੇ। ਸੋ ਉਹਨਾਂ ਨੂੰ ਹੁਣ ਤੱਕ ਕਲੀਅਰ ਹੋਣਾ ਚਾਹੀਦਾ ਵੀ ਇਹ ਤਾਂ ਗੱਲ ਤਾਂ ਤੁਹਾਨੂੰ ਆਪਦੀ ਦੱਸਣੀ ਪੈਣੀ ਹੈ। ਬੰਦਾ ਉਹੀ ਨਹੀਂ ਪੇਸ਼ ਹੁੰਦਾ ਹੁੰਦਾ ਜਿਹਦੇ ਮਨ 'ਚ ਕੋਈ ਜਿਹੜਾ ਚੋਰ ਹੋਵੇ।
ਤੇ ਸਰ, ਇੱਕ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ, ਉਹਨਾਂ ਨੂੰ ਸ- ਮਤਲਬ ਕਿ ਕਵਰ ਅਪ ਦੇ ਰਹੇ ਨੇ ਤੇ ਉਹਨਾਂ ਦੇ ਉੱਤੇ ਜਿਵੇਂ ਹੈਲੀਕਾਪਟਰ ਲਿਜਾ ਕੇ ਖਰਚਾ ਕਰ ਰਹੇ, ਪੰਜਾਬ ਸਰਕਾਰ ਦਾ ਖਜ਼ਾਨਾ ਲੁਟਾ ਰਹੇ ਨੇ ਦੂਜੇ ਪਾਸੇ।
ਇਹ ਹੁਣ ਪੰਜਾਬ ਦੇ ਲੋਕਾਂ ਨੇ ਦੇਖਣਾ ਹੈ। ਸਾਰੇ ਲੋਕ ਹੁਣ ਜਾਣ ਚੁੱਕੇ ਵੀ ਸਾਰਾ ਪੈਸਾ ਜਿਹੜੀਆਂ ਨੇ ਆਮ ਆਦਮੀ ਪਾਰਟੀ ਨੂੰ ਜਿਹੜਾ ਹੈ ਉਹਨਾਂ ਨੂੰ ਸਿਆਸਤ ਦੇ ਵਿੱਚ ਖੜਾ ਕਰਨ ਵਾਸਤੇ ਸਾਰਾ ਪੈਸਾ ਬਰਬਾਦ ਕੀਤਾ ਜਾ ਰਿਹਾ ਹੈ। ਕਿਸੇ ਸੂਬੇ 'ਚ ਇਲੈਕਸ਼ਨ ਹੁੰਦੀ ਹੈ, ਇਸ਼ਤਿਹਾਰ ਪੰਜਾਬ ਸਰਕਾਰ ਦੇ, ਕਿਸੇ ਸੂਬੇ 'ਚ ਇਲੈਕਸ਼ਨ ਹੁੰਦੀ ਹੈ, ਹੈਲੀਕਾਪਟਰ ਤੇ ਜਹਾਜ਼ ਪੰਜਾਬ ਸਰਕਾਰ ਦੇ। ਤੇ ਕੀ ਇਹ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਨਹੀਂ? ਸੋ ਹੁਣ ਲੋਕ ਇਹ ਚੀਜ਼ ਨੂੰ ਸਮਝ ਚੁੱਕੇ ਨੇ। ਲੋਕਾਂ ਨੂੰ ਜਿਹੜਾ ਇਹਨਾਂ ਨੂੰ ਐਮਪੀ ਚੋਣਾਂ ਵਿੱਚ ਬੜਾ ਕਰਾਰਾ ਜਵਾਬ ਦੇਣਗੇ, ਇਹਨਾਂ ਨੂੰ ਪਤਾ ਚੱਲ ਜੂਗਾ ਵੀ ਕਿਹੜੇ ਭਾਅ ਵਿਕਦੀ ਹੈ।
ਸਰ, ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਅਸੀਂ ਪੰਜਾਬ ਦੇ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ।
ਉਹਨੇ ਤੇਰਾਂ ਦੀ ਤੇਰਾਂ ਨਹੀਂ ਕਿਹਾ, ਉਹਨੇ ਤੇਰਾਂ ਜ਼ੀਰੋ ਕਿਹਾ।
ਹਾਂਜੀ।
ਤੇ ਜ਼ੀਰੋ ਜ਼ੀਰੋ ਜਿੱਤਣਗੇ ਉਹ, ਤੇਰਾਂ ਦੂਜੇ ਜਿੱਤਣਗੇ। ਉਹਨਾਂ ਨੇ ਤੇਰਾਂ ਜ਼ੀਰੋ ਕਿਹਾ, ਉਹਨਾਂ ਨੇ ਕੋਈ ਤੇਰਾਂ ਦੀਆਂ ਤੇਰਾਂ ਨਹੀਂ ਕਦੇ ਵੀ ਨਹੀਂ ਕਿਹਾ ਤੇਰਾਂ ਤੇਰਾਂ ਉਹਨਾਂ ਨੇ ਕਿਹਾ ਜੇ ਤੇਰਾਂ ਜ਼ੀਰੋ ਹੋਊਗਾ। ਤੇ ਇਹਨੇ ਇਹ ਤਾਂ ਨਹੀਂ ਦੱਸਿਆ ਜ਼ੀਰੋ ਕਿਹਦਾ ਤੇਰਾਂ ਕਿਹਦਾ। ਮੈਂ ਸਮਝਦਾ ਭਗਵੰਤ ਸਿੰਘ ਮਾਨ ਬੜੇ ਸਿਆਣੇ ਬੰਦੇ ਨੇ, ਉਹ ਸਮਝ ਚੁੱਕੇ ਨੇ ਵੀ ਜ਼ੀਰੋ ਸੀਟਾਂ ਸਾਨੂੰ ਆਉਣਗੀਆਂ।
ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਦੇ ਵਿੱਚ ਕਿਹੜੀ ਪਾਰਟੀ ਨਾਲ ਸਮਝੌਤਾ ਕਰੋਗੇ ਸੰਯੁਕਤ ਅਕਾਲੀ ਦਲ?
ਦੇਖੋ, ਹਜੇ ਸ਼੍ਰੋਮਣੀ ਕਮੇਟੀ ਦਾ ਵੋਟਾਂ ਦਾ ਐਲਾਨ ਹੋਊਗਾ ਤੇ ਫਿਰ ਉਦੋਂ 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 ਹੀ ਫੈਸਲਾ ਕਰਾਂਗੇ, ਹਜੇ ਤਾਂ ਕੋਈ ਨਹੀਂ। ਅਸੀਂ ਤਾਂ ਚਾਹੁੰਦੇ ਹਾਂ, ਦੇਖੋ ਸਾਡਾ ਇੱਕੋ ਹੀ ਨਿਸ਼ਾਨਾ ਹੈ ਐਸਜੀਪੀਸੀ ਦੇ ਵਿੱਚ ਧਾਰਮਿਕ ਲੋਕ, ਚੰਗੇ ਲੋਕ ਜਿਹੜੇ ਸੇਵਾ ਕਰਨ ਦੀ ਭਾਵਨਾ ਰੱਖਦੇ ਨੇ, ਜਿਹੜੇ ਸਿੱਖੀ ਨੂੰ ਪ੍ਰਫੁੱਲਤ ਦੇਖਣਾ ਚਾਹੁੰਦੇ ਨੇ, ਉਹ ਲੋਕਾਂ ਨੂੰ ਸੇਵਾ ਦੇਣੀ ਚਾਹੀਦੀ ਹੈ, ਨਾ ਕਿ ਜਿਹੜੇ ਸਿਰਫ ਜਿਹੜਾ ਹੈ ਇੱਕ ਐਸਜੀਪੀਸੀ ਨੂੰ ਆਪਦੇ ਵਾਸਤੇ ਇੱਕ ਪੌੜੀ ਵਜੋਂ ਸਿਆਸਤ ਦਾ ਵਰਤਣਾ ਚਾਹੁੰਦੇ, ਉਹਨਾਂ ਨੂੰ ਜਿਹੜਾ ਕਦੇ ਵੀ ਅਸੀਂ ਨਹੀਂ ਚਾਹਾਂਗੇ ਉਹ ਲੋਕ ਮੂਹਰੇ ਆਉਣ।